ਲੈ ਫੜੀ, ਮੈਨੂੰ ਮੂਹਰੇ ਆ ਜਾ। ਆ ਜਾ। Real Fact News ਦੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ ਮਾਣੂਕੇ ਗਿੱਲ ਦੇ ਅੱਡੇ ਦੇ ਉੱਪਰ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਛੱਤੀ ਸਾਲਾਂ ਤੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਮਾਣੂਕੇ ਗਿੱਲ ਦੇ ਸਮੂਹ ਨਗਰ ਨਿਵਾਸੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਅੱਡੇ ਦੇ ਉੱਪਰ ਅ, ਨਵੇਂ ਸਾਲ ਦੀ ਆਮਦ ਦੇ ਉੱਪਰ ਅਖੰਡ ਪਾਠ ਕਰਵਾਏ ਜਾਂਦੇ ਨੇ, ਜਿਸ ਦੇ ਭੋਗ ਇੱਕ ਤਰੀਕ ਨੂੰ, ਭਾਵ ਨਵੇਂ ਸਾਲ ਦੇ ਪਹਿਲੇ ਦਿਨ ਭੋਗ ਪਾਏ ਜਾਂਦੇ ਨੇ। ਔਰ ਅੱਜ ਜਿਹੜਾ ਵਿਚਾਲੜਾ ਦਿਨ ਹੈ, ਅਖੰਡ ਪਾਠ ਚੱਲ ਰਹੇ ਨੇ ਔਰ ਅਸੀਂ ਪਹੁੰਚੇ ਹਾਂ ਇਸ ਵਕਤ। ਅੱਜ ਅ, ਇਕੱਤੀ ਦਸੰਬਰ ਭਾਵ ਦੋ ਹਜ਼ਾਰ ਤੇਈ ਦਾ ਅਖੀਰਲਾ ਦਿਨ ਹੈ ਤੇ ਕੱਲ ਨੂੰ ਪਹਿਲਾ ਦਿਨ ਹੋਵੇਗਾ। ਪਹਿਲੇ ਦਿਨ ਹੈ ਜਿਹੜਾ ਇੱਥੇ ਭੋਗ ਪਾਏ ਜਾਣਗੇ ਔਰ ਜਿਸ ਦੇ ਵਿੱਚ ਪਿੰਡ ਮਾਣੂਕੇ ਗਿੱਲ ਦੀ ਸਮੂਹ ਸੰਗਤ ਜਿਹੜੀ ਵੱਧ ਚੜ ਕੇ ਸੇਵਾ ਕਰਦੀ ਹੈ ਔਰ ਹਿੱਸਾ ਲੈਂਦੀ ਹੈ ਔਰ ਨਾਲ ਦੀ ਨਾਲ ਐਨ ਆਰ ਆਈ ਭਰਾ ਵੀ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਕਰਦੇ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਿਛਲੇ ਛੱਤੀ ਸਾਲ ਤੋਂ ਲਗਾਤਾਰ ਇਹ ਅਖੰਡ ਪਾਠ ਕਰਵਾਏ ਜਾਂਦੇ ਨੇ। ਆਪਾਂ ਅੰਦਰ ਗੁਰੂ ਮਹਾਰਾਜ ਦੀ ਸਵਾਰੀ ਆਪਾਂ ਅ, ਮੱਥਾ ਵੀ ਟੇਕਾਂਗੇ ਤੇ ਤੁਹਾਨੂੰ ਅ, ਦਰਸ਼ਨ ਵੀ ਕਰਵਾਉਣੇ ਆ। ਇਸ ਵੀਡੀਓ ਨੂੰ, ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਲਾਈਵ ਜ਼ਰੂਰ ਕਰ ਦਿਓ ਤਾਂ ਕਿ ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹ ਵੀ ਅ, ਜਿਹੜਾ ਦਰਸ਼ਨ ਕਰ ਲੈਣ। ਟੇਕਣਾ ਮੱਥਾ ਟੇਕਣਾ। ਆ ਜਾਓ।
ਤੁਸੀਂ ਦਰਸ਼ਨ ਕੀਤੇ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਸੌਰੀ, ਇਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਹੈ ਦੀ ਲੜੀ ਹੈ ਜਿਹੜੀ ਅਖੰਡ ਪਾਠ ਚੱਲ ਰਹੇ ਹੈ, ਅ, ਬਾਬਾ ਜੀ ਪਾਠ ਕਰ ਰਹੇ ਹੈ ਔਰ ਤੁਸੀਂ ਦਰਸ਼ਨ ਕੀਤੇ ਹੈ। ਆਓ ਤੁਹਾਨੂੰ ਦਿਖਾਉਨੇ ਹੈ ਬਾਹਰ ਜਿਹੜੀ ਲੰਗਰ ਦੀ ਸੇਵਾ ਹੈ ਜਿਹੜੀ ਅ, ਉਹ ਵੀ ਬਾਦਸਤੂਰ ਜਾਰੀ ਹੈ। ਹਰ ਸਾਲ ਦੀ ਤਰ੍ਹਾਂ ਵੱਧ ਚੜ ਕੇ ਜਿਹੜੇ ਪਿੰਡ ਦੇ ਨੌਜਵਾਨ ਬੱਚੇ ਨਿੱਕੇ ਨਿੱਕੇ, ਮੈਂ ਅ, ਚਾਹੂੰਗਾ ਝਲਕ ਦਿਖਾਓ, ਬੱਚੇ ਨਿੱਕੇ ਨਿੱਕੇ ਅ, ਗੁਰਸਿੱਖੀ ਰੂਪ ਦੇ ਵਿੱਚ ਅ, ਬਹੁਤ ਸੋਹਣੇ ਲੱਗ ਰਹੇ ਆ। ਸਾਰੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਵਕਤ ਲਾਈਵ ਤਸਵੀਰਾਂ ਇਹ ਜਿਹੜੀਆਂ ਪਹੁੰਚ ਰਹੀਆਂ ਔਰ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ, ਵਿਦੇਸ਼ਾਂ ਤੱਕ ਜਿਹੜੀ ਇਹ ਲਾਈਵ ਹੈ ਅ, ਜ਼ਰੂਰ ਪਹੁੰਚੇ।
ਹਾਂ, ਮਾਣੂਕੇ ਗਿੱਲ।
ਸੋ Real Fact News ਦੇ ਜ਼ਰੀਏ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪਿੰਡ ਮਾਣੂਕੇ ਗਿੱਲ ਦੇ ਵਿੱਚ ਅ, ਇਸ ਵਕਤ ਅੱਡੇ ਦੇ ਉੱਪਰ ਪਿਛਲੇ ਛੱਤੀ ਸਾਲਾਂ ਤੋਂ ਅ, ਜਿਹੜਾ ਅਖੰਡ ਪਾਠ ਦਾ ਅ, ਸਿਲਸਿਲਾ ਅ, ਨਵੇਂ ਸਾਲ ਦੀ ਆਮਦ ਦੇ ਉੱਪਰ ਹੁੰਦਾ ਹੈ ਤੇ ਉਹ ਤੁਹਾਨੂੰ ਆਓ ਅ, ਦਿਖਾਉਨੇ ਆ। ਇਸ ਵਕਤ ਸਾਰੇ ਹੀ ਸੇਵਾਦਾਰ ਆਪਣੀ ਆਪਣੀ ਡਿਊਟੀ ਹੈ ਜਿਹੜੀ ਨਿਭਾ ਰਹੇ ਹੈ। ਕੋਈ ਫਲੈਕਸ ਟੰਗ ਰਹੇ ਹੈ ਇੱਧਰ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਬਾਬਾ ਜੀ ਜਿਹੜੀ ਸੇਵਾ ਲਿਖ ਰਹੇ ਹੈ ਤੇ ਲੰਗਰ ਦਾ ਤੁਹਾਨੂੰ ਦਿਖਾਉਨੇ ਆ। ਆਜੋ ਲੰਗਰ ਦਾ, ਆਜੋ ਅੱਗੇ ਆਜੋ। ਲੰਗਰ ਦਾ ਤੁਹਾਨੂੰ ਦਿਖਾਉਨੇ ਆ ਕਿ ਲੰਗਰ ਦੇ ਵਿੱਚ ਇਸ ਵਕਤ ਅ, ਬੀਬੀਆਂ ਮਾਈਆਂ ਜਿਹੜੀਆਂ ਉਹ ਅ, ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ ਔਰ ਸਾਡੇ ਨੌਜਵਾਨ ਵੀਰ ਵੀ ਉਧਰ ਸਬਜ਼ੀ ਕੱਟ ਰਹੇ। ਇੱਧਰ ਪਹਿਲਾਂ ਝਲਕ ਜ਼ਰੂਰ ਦਿਖਾ ਦਈਏ। ਸੋ ਇਸ ਵਕਤ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਮਾਣੂਕੇ ਗਿੱਲ ਅ, ਅੱਡੇ ਦੇ ਉੱਪਰ ਜਿਹੜਾ ਹਰ ਸਾਲ ਪਿਛਲੇ ਛੱਤੀ ਸਾਲਾਂ ਤੋਂ ਹਰ ਸਾਲ ਜਿਹੜਾ ਅਖੰਡ ਪਾਠ ਕਰਵਾਏ ਜਾਂਦੇ ਨੇ ਨਵੇਂ ਸਾਲ ਦੀ ਆਮਦ ਤੇ, ਤੇ ਬੀਬੀਆਂ ਭੈਣਾਂ ਸਾਰੀਆਂ ਪ੍ਰਸ਼ਾਦਾ ਅ, ਜਿਹੜੀਆਂ ਬਣਾ ਰਹੀਆਂ, ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ। ਔਰ ਇੱਧਰ ਤੁਹਾਨੂੰ ਦਿਖਾਉਨੇ ਆ, ਇੱਧਰ ਸਾਡੇ ਭਰਾ, ਅ, ਆਜੋ ਜੀ ਇੱਧਰ। ਸਾਡੇ ਨਾਲ ਇਸ ਵਕਤ ਮਨਦੀਪ ਸਿੰਘ ਜੀ ਜਿਹੜੇ ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਵੀ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਔਰ ਅ, ਇਹ ਉਹਨਾਂ ਦੇ ਨਾਲ ਸਮੁੱਚੀ ਸੰਗਤ, ਉਹਨਾਂ ਦੀ ਟੀਮ ਹੈ ਜਿਹੜੀ ਇਸ ਵਕਤ ਸੇਵਾ ਕਰ ਰਹੀ ਹੈ। ਕੱਲ ਤੋਂ ਲੈ ਕੇ ਜਿਹੜਾ ਅ, ਪਾਠ ਪ੍ਰਕਾਸ਼ ਹੋਏ ਨੇ, ਕੱਲ ਨੂੰ ਨਵੇਂ ਸਾਲ ਦੇ ਪਹਿਲੇ ਦਿਨ ਜਿਹੜੇ ਭੋਗ ਪਾਏ ਜਾਣੇ ਹੈ ਤੇ ਆਪਾਂ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ, ਨਵਾਂ ਸਾਲ ਕੱਲ ਨੂੰ ਚੜ੍ਹਨਾ ਹੈ, ਪਰ ਜਿਹੜਾ ਤੁਹਾਡਾ ਉਪਰਾਲਾ ਤੁਹਾਡੇ ਪਿੰਡ ਦਾ ਸਮੁੱਚੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਤੁਸੀਂ ਸਾਰੇ ਪਿੰਡ ਵਾਸੀ ਰਲ ਕੇ ਕਰਦੇ ਆ, ਵਾਕਈ ਸ਼ਲਾਘਾਯੋਗ ਹੈ ਜੀ।
ਤੁਹਾਨੂੰ ਹੀ ਮੁਬਾਰਕ। ਸਾਰੇ ਪਿੰਡ ਦੇ, ਹਾਂਜੀ, ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਅਸੀਂ ਹਰ ਸਾਲ ਹੀ ਕਰਦੇ ਹਾਂ ਜੀ। ਪੈਂਤੀ ਛੱਤੀ ਸਾਲ ਹੋ ਗਏ ਸਾਨੂੰ।
ਜੀ।
ਇੱਥੇ ਸਰਬੱਤ ਦੇ ਭਲੇ ਲਈ ਇੱਕ ਐਕਸੀਡੈਂਟ ਬਹੁਤ ਹੁੰਦੇ ਸੀ, ਉਹਦੇ ਨਾਲ ਬਹੁਤ ਫਰਕ ਪਿਆ।
ਜੀ। ਹਾਂ, ਗੁਰੂ ਮਹਾਰਾਜ ਦਾ ਓਟ ਆਸਰਾ।
ਇੱਥੇ ਵੀ ਐਕਸੀਡੈਂਟ ਹੁੰਦੇ ਸੀ ਤੇ ਹਾਂ ਓਟ ਆਸਰਾ ਅਸੀਂ ਇਹਨੂੰ ਲੈਂਦੇ ਆ ਵੀ ਲੋਕ ਤਾਂ ਨਵਾਂ ਸਾਲ ਕੁਛ ਕਿਵੇਂ ਕਲੱਬਾਂ 'ਚ ਮਨਾਉਂਦੇ ਆ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਵਿੱਚ ਗੁਰਬਾਣੀ ਨਾਲ ਅਸੀਂ ਵਰਤਾਉਂਦੇ।
ਹੂੰ ਹਾਂ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਸੇਧ ਹੈ ਜੀ। ਅਹ ਇੱਥੇ ਅਹ ਆਪਾਂ ਦੇਖਦੇ ਹਾਂ ਕਿ ਲੋਕ ਨਵਾਂ ਸਾਲ ਇਕੱਤੀ ਦਸੰਬਰ ਦੀ ਨਾਈਟ ਕਲੱਬਾਂ 'ਚ ਜਾ ਕੇ ਦਾਰੂ ਪੀਂਦੇ ਆ, ਪਾਰਟੀਆਂ ਕਰਦੇ ਆ, ਪਰ ਪਿੰਡ ਮਾਣੂਕੇ ਗਿੱਲ ਦੀ ਅਹ, ਇੱਕ ਬਹੁਤ ਖੂਬਸੂਰਤ ਗੱਲ ਇਹ ਸੇਧ ਹੈ ਸਾਰਿਆਂ ਲਈ ਕਿ ਨਵੇਂ ਸਾਲ ਦੀ ਆਮਦ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ, ਅਖੰਡ ਪਾਠ ਦੇ ਨਾਲ ਕਰਦੇ ਹੈ ਔਰ ਉਹ ਵਾਹਿਗੁਰੂ ਸਾਰੇ ਪਿੰਡ ਵਾਸੀਆਂ ਨੂੰ ਇਸੇ ਕਰਕੇ ਬਰਕਤਾਂ ਵੀ ਬਖਸ਼ਦਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਵਕਤ ਲਾਈਵ ਤਸਵੀਰਾਂ ਜਿਹੜੀਆਂ ਜਾ ਰਹੀਆਂ ਅਹ ਤੁਸੀਂ ਦੇਖ ਰਹੇ ਹੋ ਔਰ ਇਹ ਸਮੁੱਚੀ ਟੀਮ ਹੈ। ਬਾਈ ਜੀ, ਨਾਮ ਕੀ ਹੈ ਆਪਣਾ?
ਜਗਰੂਪ ਸਿੰਘ।
ਜਗਰੂਪ ਸਿੰਘ। ਇਹਨਾਂ ਬਾਰੇ ਮੈਂ ਦੱਸ ਚੁੱਕਿਆ, ਮਨਦੀਪ ਸਿੰਘ ਜੀ ਜਿਹੜੇ ਅਹ, ਇਸ ਵਕਤ ਟਰੱਕ ਯੂਨੀਅਨ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਔਰ ਆਪਣਾ ਨਾਮ ਕੀ ਹੈ ਬਾਈ ਜੀ?
ਜਗਦੇਵ ਸਿੰਘ ਜੀ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਜਗਦੇਵ ਸਿੰਘ ਜੀ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਭਜਨ ਸਿੰਘ ਜੀ।
ਭਜਨ ਸਿੰਘ ਜੀ।
ਸੋ ਸਾਰੇ ਹੀ ਸੇਵਾਦਾਰ, ਵੈਸੇ ਆਪਾਂ ਨਾ ਅ, ਅ, ਤਾਂ ਅ, ਜੇ ਲੈਣ ਲੱਗ ਗਏ ਤਾਂ ਬਹੁਤ ਲੰਮਾ, ਮੈਂ ਇੱਕ ਇੱਕ ਸੇਵਾਦਾਰ ਅ, ਸਾਰਿਆਂ ਦੀ ਝਲਕ ਜ਼ਰੂਰ ਦਿਖਾਉਣਾ ਹੈ। ਇੱਧਰ ਥੋੜਾ ਜਿਹਾ ਦਿਖਾ ਦਿਓ ਜੀ।
ਬਾਕੀ ਅਸੀਂ
ਜੀ
ਸਾਡੇ ਪਿੰਡ ਦਾ ਸੰਯੋਗ ਬਹੁਤ ਹੈ ਜੀ, ਜਿਵੇਂ ਮਾਈਆਂ ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਪਹਿਲਾਂ ਹੀ, ਜਿਵੇਂ ਬਾਲਣ ਬੂਲਣ ਸਾਰੇ ਮੁੰਡੇ ਇਕੱਠੇ ਹੋ ਕੇ ਸਾਰਾ ਕੰਮ ਕਰਦੇ ਜੀ ਸਾਡੇ ਪਿੰਡ ਦੇ।
ਹਾਂ ਹਾਂ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ
ਇਹ ਸਾਰਿਆਂ ਦੇ ਮਹਾਰਾਜ ਦੀ ਹਜ਼ੂਰੀ ਚ ਮਨਾਉਣੇ ਅਸੀਂ ਨਵਾਂ ਸਾਲ ਜੀ।
ਜੀ, ਜੀ, ਚੰਗੀ ਗੱਲ ਹੈ।
ਹਾਂਜੀ, ਆ ਬੈਠੇ ਜੀ।
ਇੱਧਰ ਸਬਜ਼ੀ ਕੱਟੀ ਜਾ ਰਹੀ ਹੈ ਜੀ, ਬਜ਼ੁਰਗ ਬੈਠੇ ਹੈ। ਤੇ ਬਜ਼ੁਰਗੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕੁਝ ਕਹਿਣਾ ਚਾਹੁੰਦੇ ਹੋ ਜੀ? ਲਾਈਵ ਤਸਵੀਰਾਂ ਜਾ ਰਹੀਆਂ ਤੁਹਾਡੀਆਂ ਤੇ ਬਹੁਤ ਵਧੀਆ ਉਪਰਾਲਾ ਹੈ ਤੁਹਾਡਾ।
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਸਾਰੇ ਨਗਰ ਦੇ ਸਹਿਯੋਗ ਦੇ ਨਾਲ ਜੀ ਇਹ ਨਵੇਂ ਸਾਲ ਦੀ ਖੁਸ਼ੀ ਨੂੰ।
ਜੀ।
ਬਾਕੀ ਜੀ ਤੁਸੀਂ ਸਭ ਜਾਣਦੇ ਆ, ਬਾਬੇ ਦਾ ਨਾਮ ਜਪਿਆ ਜਾਂਦਾ।
ਹੂੰ
ਸਭ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ ਜੀ।
ਜੀ, ਬਹੁਤ ਸੋਹਣਾ ਉਪਰਾਲਾ ਹੈ ਜੀ।
ਬਸ ਬਹੁਤ ਸੋਹਣਾ ਉਪਰਾਲਾ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਜੀ, ਦੇਸ਼ ਵਿਦੇਸ਼ ਤੋਂ ਜਨਤਾ ਨਗਰ ਦੇ ਸੰਗਤ।
ਹਾਂ, ਇਸ ਵਕਤ ਤੁਹਾਡੀਆਂ ਤਸਵੀਰਾਂ ਦੇਸ਼ਾਂ ਵਿਦੇਸ਼ਾਂ ਤੱਕ ਜਾ ਰਹੀਆਂ ਜੀ, ਲਾਈਵ ਹੈ।
ਹਾਂਜੀ,
ਤੇ ਅਹ, ਅਹ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅਹ, ਨਵੇਂ ਸਾਲ ਤੇ?
ਬਸ ਜੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਜੀ
ਇਹੀ ਹੈ ਜੀ, ਸੁੱਖ ਸਾਂਦ ਦਾ ਨਵਾਂ ਸਾਲ ਆਵੇ, ਵਧੀਆ ਜੀ, ਖੁਸ਼ੀਆਂ ਵੰਡੋ ਸਭ।
ਜੀ ਜੀ। ਬਜ਼ੁਰਗੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ, ਜਿਹੜਾ ਕਹਿਤਾ ਜੀ।
ਵਧਾਈਆਂ ਹੀ ਹੈ ਜੀ ਸ- ਸਾਰਿਆਂ ਵੱਲੋਂ।
ਸਾਰਿਆਂ ਨੂੰ ਵਧਾਈਆਂ ਜੀ, ਸਾਰਿਆਂ ਵੱਲੋਂ ਜੀ।
ਸੋ ਸਾਰਿਆਂ ਵੱਲੋਂ ਵਧਾਈਆਂ ਜੀ। ਇਹ ਨੌਜਵਾਨ ਛੋਟਾ ਜਿਹਾ ਬੱਚਾ, ਇਹਦੀ ਜ਼ਰੂਰ ਆਪਾਂ ਅਹ, ਸੇਵਾ ਕਰ ਰਹੇ, ਕੀ ਨਾਮ ਹੈ ਬੱਚੇ?
ਪ੍ਰਭਜੋਤ ਸਿੰਘ ਜੀ।
ਪ੍ਰਭਜੋਤ, ਕਿਹੜੀ ਕਲਾਸ ਚ ਪੜ੍ਹਦਾ?
ਮੈਂ ਅੱਠਵੀਂ 'ਚ।
ਅੱਠਵੀਂ ਚ। ਕਿਹੜੇ ਸਕੂਲ ਚ?
ਮੈਂ ਗੁਰੂ ਗੋਬਿੰਦ ਸਿੰਘ ਆਦਰਸ਼ ਜੀ।
ਅੱਛਾ, ਤੇ ਅਹ, ਅੱਜ ਸੇਵਾ ਕਰ ਰਹੇ ਕੱਲ ਤੋਂ? ਕੱਲ ਤੋਂ ਹੀ ਕਰ ਰਹੇ?
ਯੈਸ, ਹਾਂਜੀ।
ਅੱਛਾ, ਬਹੁਤ ਵਧੀਆ ਲੱਗਦਾ ਸੇਵਾ ਕਰਕੇ, ਹਨਾ?
ਹਾਂਜੀ ਹਾਂਜੀ ਹਾਂਜੀ।
ਨਵਾਂ ਸਾਲ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਸੀਂ ਵੀ ਦੇ ਦਿਓ ਜਿਹੜੇ ਦੇਖਣ ਵਾਲੇ ਸਾਡੇ ਦਰਸ਼ਕ ਹੈ।
ਹਾਂਜੀ। ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ।
ਜੀ, ਬਹੁਤ ਬਹੁਤ ਵਧੀਆ। ਮੁੰਡੇ ਅਹ, ਪੱਗ ਬੰਨ੍ਹਦੇ ਹੋ?
ਹਾਂਜੀ ਹਾਂਜੀ।
ਹੈ, ਦਸਤਾਰ ਵਾਲੇ ਮੁੰਡੇ ਵੈਸੇ ਹੀ ਸਾਨੂੰ ਬਹੁਤ ਪਸੰਦ ਹੈ ਤੇ ਦੇਖਣ ਨੂੰ ਦਸਤਾਰ ਸਾਡੀ ਸਿਰ ਦਾ ਤਾਜ ਹੈ, ਬਹੁਤ ਸੋਹਣਾ ਲੱਗਦਾ ਮੁੰਡਾ ਸੇਵਾ ਕਰਦੇ। ਆ ਵੀ ਦੇਖੋ, ਛੋਟੇ ਛੋਟੇ ਬੱਚੇ ਸਾਰੇ ਦਸਤਾਰਾਂ ਵਾਲੇ ਬਹੁਤ ਸੋਹਣੇ ਲੱਗਦੇ ਆ ਬੱਚੇ ਸੇਵਾ ਕਰਦੇ। ਔਰ ਇੱਧਰ ਵੀ ਸਾਡੇ ਵੀਰ ਬੈਠੇ ਆ, ਇਹਨਾਂ ਤੋਂ ਵੀ ਆਪਾਂ ਵਧਾਈਆਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਕੁਝ ਕਹਿਣਾ ਚਾਹੁੰਦੇ ਹੋ ਨਵੇਂ ਸਾਲ ਤੇ ਅਹ, ਜਿਹੜਾ ਅਖੰਡ ਪਾਠ ਦੇ ਅਹ, ਤੁਸੀਂ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਠੀਕ ਕਹਿੰਦੇ ਵਧਾਈਆਂ, ਸੱਚੇ ਪਾਤਸ਼ਾਹ ਦੇਵੇ, ਕੁੱਲ ਦੇ ਭਲਾ ਕਰੇ।
ਕੁੱਲ ਦਾ ਭਲਾ ਕਰੇ, ਸਰਬੱਤ ਦਾ ਭਲਾ, ਬਿਲਕੁਲ।
ਕਿਸੇ ਪਿੱਛੇ ਸੰਗਤ ਦਾ ਭਲਾ ਕਰੇ, ਕੁੱਲ ਦੇ ਭਲੇ ਦੇ ਪਿੱਛੇ ਸੰਗਤ।
ਸੰਗਤ ਦਾ ਭਲਾ ਜੀ, ਸੰਗਤ ਦਾ ਭਲਾ। ਸੋ ਬਹੁਤ ਸੋਹਣੀ ਗੱਲ ਕੀਤੀ ਹੈ ਬਜ਼ੁਰਗਾਂ ਨੇ ਕਿ ਸਰਬੱਤ ਦਾ ਭਲਾ, ਖਾਲਸਾ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਦਾ ਹੈ। ਤੇ ਹਾਂਜੀ, ਤੁਸੀਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਹੈ, ਸੇਵਾ ਕਰ ਰਹੇ ਹੋ?
ਹਾਂਜੀ।
ਅੱਛਾ, ਕੱਲ ਤੋਂ ਹੀ ਕਰ ਰਹੇ ਹੋ ਕਿ ਅੱਜ ਹੀ ਆਏ ਹੋ?
ਅੱਜ ਅੱਜ ਤੋਂ ਕਰਨ ਲੱਗੇ ਆ।
ਅੱਜ ਕਰਨ ਲੱਗੇ ਹੋ। ਕਿਹੜੀ ਕਲਾਸ ਚ ਪੜ੍ਹਦੇ ਹੋ?
ਸੈਕਿੰਡ।
ਸੈਕਿੰਡ। ਔਰ ਇਹ ਇਹ ਖੂਬਸੂਰਤੀ ਲੱਗੀ ਅਹ, ਇਸ ਅਖੰਡ ਪਾਠ ਦੀ ਕਿ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਨੌਜਵਾਨ, ਹਰ ਉਮਰ ਦਾ, ਹਰ ਵਰਗ ਦੇ ਅਹ, ਜਿਹੜੇ ਸੇਵਾਦਾਰ ਇਸ ਵਕਤ ਬੜੀ ਬੜੇ ਉਤਸ਼ਾਹ ਨਾਲ ਔਰ ਬੜੀ ਸੇਵਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਹ, ਹੋਰ ਵੀ ਪਿੰਡਾਂ ਦੇ ਵਿੱਚ ਸੇਧ ਮਿਲੇ, ਹਨਾ, ਔਰ ਇੱਕ ਚੰਗੀ ਸੇਧ। ਆ ਜੋ ਇੱਧਰ ਵੀ ਮਾਈਆਂ ਜੀ ਜੀ ਆ ਗਏ ਜੀ, ਆ ਗਏ, ਆ ਗਏ। ਇੱਧਰ ਮਾਈਆਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੀਆਂ ਤਸਵੀਰਾਂ ਲਾਈਵ ਜਾ ਰਹੀਆਂ ਵਿਦੇਸ਼ਾਂ ਤੱਕ, ਤੁਸੀਂ ਤੁਹਾਡੀ ਆਵਾਜ਼ ਜਾਂਦੀ ਹੈ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਕੁਛ ਨਹੀਂ ਕਹਿੰਦਾ, ਸੇਵਾ ਹੀ ਬਾਤ ਨਹੀਂ ਅਸੀਂ ਤਾਂ ਸੇਵਾ ਹੀ ਆ।
ਹਾਂ, ਵਧਾਈਆਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ।
ਹਾਂ, ਵਧਾਈਆਂ, ਹਾਂ ਹਾਂ, ਵਧਾਈਆਂ ਬੰਦ ਵੀ ਪੁੱਤ ਤੁਹਾਨੂੰ।
ਹਾਂ, ਚਲੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ
ਸੇਵਾ ਹੀ ਚਾਹੀਦੀ।
ਜੀ। ਜੀ ਜੀ ਜੀ। ਸੋ ਮਾਈਆਂ ਸਾਡੀਆਂ ਬੀਬੀਆਂ ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ। ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਸੇਵਾ ਜੀ, ਤੱਤੇ ਪਾਣੀ ਤੇ ਸੇਵਾ ਹੈ ਬਜ਼ੁਰਗਾਂ ਦੀ।
ਹਾਂਜੀ, ਅੱਛਾ, ਬਹੁਤ ਵਧੀਆ ਜੀ, ਸੇਵਾ ਕਰ ਰਹੇ ਹੋ?
ਹਾਂ ਜੀ ਹਾਂ।
ਅੱਛਾ, ਹਰ ਸਾਲ ਹੀ ਕਰਦੇ ਹੋ
ਮਿਰਚੀ।
ਗਰਮ ਪਾਣੀ ਦੀ ਸੇਵਾ ਤੁਸੀਂ ਕਰ?
ਹਾਂ, ਗਰਮ ਪਾਣੀ ਸੱਜਰਾ।
ਹਾਂਜੀ ਹਾਂਜੀ। ਇਧਰ ਭਾਂਡੇ ਜੀ, ਭਾਂਡਿਆਂ ਤੇ ਗਰਮ।
ਜੀ ਜੀ ਜੀ। ਉਧਰ ਦੇਖੋ, ਉਧਰ ਤੁਹਾਡੀ ਤਸਵੀਰ ਹੈ ਜਿਹੜੀ ਜਾ ਰਹੀ ਹੈ ਦੁਨੀਆ ਤੱਕ, ਤੇ ਸਾਰਿਆਂ ਨੂੰ ਫਤਿਹ ਬੁਲਾ ਦਿਓ।
ਹਾਂ।
ਉਧਰ ਹੋ ਦੇਖੋ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਜੀ, ਬਹੁਤ ਸੋਹਣਾ ਜੀ। ਆਜੋ ਇੱਧਰ ਹੋਰ ਵੀ ਨੌਜਵਾਨ ਆਪਾਂ, ਆਜੋ ਜੀ, ਅੱਗੇ ਆਜੋ।
ਆ ਜਾਓ। ਅੱਛਾ ਅੱਛਾ, ਆ ਜਾਓ ਜੀ। ਸੋ ਬਹੁਤ ਵਧੀਆ ਗੱਲ ਹੈ। ਕੀ ਨਾਮ ਹੈ ਬਾਈ ਜੀ?
ਕੁਲਜੀਤ ਸਿੰਘ ਜੀ।
ਕੁਲਜੀਤ ਸਿੰਘ। ਸੋ ਇਹ- ਇਹ ਸੁਸਾਇਟੀ ਮੈਂਬਰ ਨੇ। ਤੇ ਤੁਹਾਡਾ ਕੀ ਨਾਮ ਹੈ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ। ਸੋ ਇਹ ਸਾਰਿਆਂ ਨੇ ਹੀ ਸੇਵਾ ਜਿਹੜੀ ਅ, ਅ, ਦੱਸਦੇ ਆ ਕਿ ਦਿਨ ਰਾਤ ਇੱਕ ਕਰਕੇ ਕੱਲ ਤੋਂ ਸੇਵਾ ਕਰ ਰਹੇ ਆ ਔਰ ਪਹਿਲਾਂ ਪ੍ਰਬੰਧਾਂ ਨੂੰ ਲੈ ਕੇ ਅ, ਜਿਹੜਾ ਸ਼ੁਰੂ ਹੋ ਜਾਂਦਾ ਹੈ ਕਿ ਕਿਸ ਢੰਗ ਦੇ ਨਾਲ ਆਪਾਂ ਪ੍ਰਬੰਧ ਕਰਨੇ ਆ ਔਰ ਕੱਲ ਨੂੰ ਭੋਗ ਪਾਏ ਜਾਣੇ ਆ। ਆਜੋ, ਆਪਾਂ ਅੱਗੇ ਇੱਧਰ ਵੀ ਦਿਖਾਉਨੇ ਆ। ਇੱਧਰ ਨੌਜਵਾਨ ਜੀ। ਹਾਂਜੀ ਭਾਈ ਜੀ, ਕੀ ਨਾਮ ਹੈ ਜੀ?
ਧਰਮਿੰਦਰ ਸਿੰਘ।
ਧਰਮਿੰਦਰ ਸਿੰਘ। ਕੀ ਕਹਿਣਾ ਚਾਹੁੰਦੇ ਹੋ ਨਵੇਂ ਸਾਲ ਤੇ? ਤੁਹਾਡੇ ਪਿੰਡ ਦਾ ਬਹੁਤ ਵਧੀਆ ਉਪਰਾਲਾ ਹੈ।
ਹਰ ਵਾਰ ਹੁੰਦਾ ਜੀ, ਮਹਾਰਾਜ ਦੀ ਕਿਰਪਾ ਨਾਲ ਵਧੀਆ ਪਾਠ ਚਲਾਉਂਦੇ ਆ।
ਹਾਂ
ਬਾਕੀ ਪ੍ਰਧਾਨ ਸਾਹਿਬ ਦੱਸਦੇ ਆ, ਇਹ ਦੱਸਣਗੇ।
ਹਾਂਜੀ ਹਾਂਜੀ, ਉਹਨਾਂ ਨੇ ਤਾਂ ਬੋਲਤਾ।
ਹਾਂਜੀ ਹਾਂਜੀ।
ਤੇ ਚਲੋ ਇੱਧਰ ਵੀ ਦਿਖਾ ਦਿਓ, ਆ ਜਾਓ। ਇੱਧਰ। ਸਬਜ਼ੀ ਬਣ ਰਹੀ ਹੈ ਜੀ, ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ। ਕੁਝ ਕਹਿਣਾ ਚਾਹੁੰਦੇ ਹੋ ਜੀ? ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਅੱਜ ਨਵਾਂ ਸਾਲ ਕੱਲ ਨੂੰ ਚੜ ਰਿਹਾ ਤੇ
ਨਵਾਂ ਹਾਂਜੀ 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 ਤੇ ਬਹੁਤ ਵਧੀਆ ਗੱਲ ਆ ਜੀ, ਸਾਡੇ ਪਿੰਡ ਦਾ ਸਾਰਾ ਸਹਿਯੋਗ ਆ ਸਾਡੇ ਬੱਚਿਆਂ ਦਾ ਸਾਰੇ ਜੋ ਮਾਤਾ ਸਾਨੂੰ ਕੱਲ ਸਵੇਰ ਤੋਂ ਹੀ ਕੱਲ ਤੋਂ ਲੰਗਰ ਚੱਲ ਰਿਹਾ ਜੀ ਤੇ ਚੌਵੀ ਘੰਟੇ ਲੰਗਰ ਚੱਲਦਾ ਜੀ।
ਹਾਂ
ਜਦੋਂ ਕੋਈ ਮਰਜ਼ੀ ਕੋਈ ਡਰਾਈਵਰ ਆਵੇ ਸੜਕ ਦਾ ਉੱਤੇ ਕੋਈ ਵੀ ਆਵੇ, ਚੌਵੀ ਘੰਟੇ ਹੀ ਲੰਗਰ ਚਲਾਉਂਦੇ।
ਬਹੁਤ ਹਾਂ ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਸੋਹਣੀ।
ਹਾਂਜੀ ਹਾਂਜੀ ਤੇ ਸਹਿਯੋਗ ਸਾਨੂੰ ਸਾਰੇ ਪਿੰਡ ਦਾ ਬੱਚੇ ਬੱਚੇ ਦਾ ਜੀ।
ਵਧਾਈ ਦੇ ਪੂਰਾ ਪਿੰਡ ਵਧਾਈ ਦਾ ਪਾਤਰ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ। ਜਦੋਂ ਬਾਘਾ ਪੁਰਾਣਾ ਤੋਂ ਆਪਾਂ ਨਿਹਾਲ ਸਿੰਘ ਵਾਲਾ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਰੋਡ ਦੇ ਉੱਪਰ ਪਿੰਡ ਆਉਂਦਾ ਹੈ ਮਾਣੂਕੇ ਗਿੱਲ, ਔਰ ਮਾਣੂਕੇ ਗਿੱਲ ਪਿੰਡ ਦਾ ਇਹ ਬਹੁਤ ਵੱਡਾ ਉਪਰਾਲਾ ਪਿਛਲੇ ਛੱਤੀ ਸਾਲਾਂ ਤੋਂ ਲਗਾਤਾਰ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਨਵੇਂ ਸਾਲ ਦੀ ਆਮਦ ਤੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਹੈ ਜਿਹੜੀ ਜਰੂਰ ਪਸੰਦ ਆਈ ਹੋਵੇਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਅਹ, ਜਿਹੜੇ ਜੀ ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਹਾਂ, ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ। ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨਵੇਂ ਸਾਲ ਹੈ ਤੇ ਤੁਹਾਡੇ ਪਿੰਡ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ, ਦੇਸ਼ ਵਿਦੇਸ਼ ਤੱਕ ਤੁਹਾਡੀ ਵੀਡੀਓ ਜਾ ਰਹੀ ਹੈ, ਤੇ ਨਵੇਂ ਸਾਲ ਤੇ ਕੀ ਸੁਨੇਹਾ ਦੇਣਾ ਚਾਹੁੰਦੇ
ਹਾਂਜੀ, ਸਾਡਾ ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਨਵਾਂ ਸਾਲ ਸਾਰਿਆਂ ਦੇ ਖੁਸ਼ੀਆਂ ਲਈ ਆਵੇ, ਤੰਦਰੁਸਤੀਆਂ ਰਹਿਣ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਸਾਡੇ ਨਗਰ ਦਾ ਮੁੱਢ ਤੋਂ ਲੈ ਕੇ ਬਹੁਤ ਵੱਡਾ ਉਪਰਾਲਾ, ਕਿਉਂਕਿ ਇਹ ਕੁਝ ਸਮਾਂ ਪਹਿਲਾਂ ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀ, ਤਾਂ ਉਸ ਤੋਂ ਬਾਅਦ ਸਾਰੇ ਨਗਰ ਨੇ ਉਪਰਾਲਾ ਕੀਤਾ।
ਹੋ? ਹੂੰ
ਇਸ ਕਰਕੇ ਹਰ ਸਾਲ ਦੀ ਸਾਲ ਜਿਹੜਾ ਅਖੰਡ ਪਾਠ ਪ੍ਰਾਰੰਭ ਹੁੰਦੇ ਹਨ ਤੇ ਸਾਰਾ ਨਗਰ ਆਉਂਦਾ ਤੇ ਸਰਬੱਤ ਦੇ ਭਲੇ ਲਈ, ਖੁਸ਼ੀ ਦੇ ਲਈ, ਆਉਣ ਵਾਲਾ ਸਾਲ ਸਾਰਿਆਂ ਲਈ ਤੇ ਤੰਦਰੁਸਤੀ ਲਈ, ਸੜਕਾਂ ਦੇ ਆਵਾਜਾਈ ਲਈ, ਤੰਦਰੁਸਤੀ ਲਈ ਅਸੀਂ ਇਹ ਜ਼ਰੂਰ।
ਸਾਰਿਆਂ ਲਈ ਮਤਲਬ ਖੁਸ਼ੀਆਂ ਭਰਿਆ ਹੋਵੇ ਆਉਣ ਵਾਲਾ ਸਾਲ।
ਹਾਂਜੀ ਹਾਂਜੀ ਹਾਂਜੀ।
ਸੋ ਬਿਲਕੁਲ ਬਹੁਤ ਵਧੀਆ ਸੁਨੇਹਾ ਦਿੱਤਾ। ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਨਵੇਂ ਸਾਲ ਤੇ? ਹੈ, ਕੀ ਨਾਮ ਹੈ?
ਮਨਿੰਦਰ।
ਨਹੀਂ। ਸੋ ਉਮੀਦ ਕਰਦੇ ਹਾਂ ਦਰਸ਼ਕੋ, ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਪਿੰਡ ਮਾਣੂਕੇ ਦੇ ਅਹ, ਗਿੱਲ ਦੇ ਨਾਲ ਸੰਬੰਧਿਤ ਜਿਹੜੇ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਕਿ ਉਹਨਾਂ ਦੇ ਪਿੰਡ ਦਾ ਕਿੰਨਾ ਸੋਹਣਾ ਉਪਰਾਲਾ ਹੈ ਔਰ ਅ, ਉਹਨਾਂ ਵੱਲੋਂ ਜੋ ਮਾਇਆ ਸੇਵਾ ਭੇਜੀ ਜਾਂਦੀ ਹੈ ਤੇ ਉਹ ਅ, ਬਹੁਤ ਵਧੀਆ ਢੰਗ ਦੇ ਨਾਲ ਇੱਥੇ ਲੱਗਦੀ ਹੈ। ਸੋ ਅ, ਮੈਨੂੰ ਪ੍ਰਦੀਪ ਢਿੱਲੋਂ ਨੂੰ ਕੈਮਰਾ ਪਰਸਨ ਜਗਤਾਰ ਸਿੰਘ ਦੇ ਨਾਲ ਦੇਵੋ ਇਜਾਜ਼ਤ। Real Fact News ਸਾਡਾ ਪੇਜ ਹੈ ਜਿਹੜਾ, ਫੋਲੋ ਜਰੂਰ ਕਰੋ ਤਾਂ ਕਿ ਅ, ਦੇਸ਼ ਵਿਦੇਸ਼ ਦੀਆਂ, ਪੰਜਾਬ ਦੀਆਂ ਤਾਜ਼ਾ ਤਰੀਨ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।